ਜਵਾਨ ਇਹ ਜੋ ਵਾਹਿਗੁਰੂ ਵਾਹਿਗੁਰੂ ਕਹਿ ਰਹੀ ਹੈ ਬੈਖਰੀ ਕਿ ਪਹਿਲੇ ਮਦਮਾ ਸੀ ਕੰਠ ਦੇ ਸੀ ਇਹ ਉਸ ਤੋਂ ਪਹਿਲੇ ਪਸੰਤੀ ਸੀ ਹਿਰਦੇ ਦੇ ਸੀ ਇਹ ਉਸ ਤੋਂ ਪਹਿਲੇ ਨਾਵੀਂ ਦੇ ਸੀ ਪਰਸ ਪਰ ਪਸੰਤੀ ਮਦਮਾ ਬੈਖਰੀ ਬੈਖਰੀ ਨੂੰ ਮਦਮਾ ਬਣਾਣਾ ਹੈ ਮਦਮਾ ਨੂੰ ਪਸੰਤੀ ਬਣਾਣਾ ਹੈ ਪਸੰਤੀ ਨੂੰ ਫਿਰ ਪਰਾ ਬਣਾਣਾ ਹੈ ਇਹ ਫਿਰ ਅੰਦਰ ਜਾਵੇ ਤੇ तो कना दे ही जाएगी और ताई जा सकेगी जे ध्यान की कागरता है मन का ठहराव है मन सुन रहा है वरना नहीं जाएगी ये बहुत औखा काम है मैं थोड़ा निराश ना करा बड़े बड़े जोगी हार जाते हैं बड़े बड़े तपेश्वर हार जाते हैं धन गुरु तेग बहादुर साहब जी महाराज भी कहें ਮਨ ਅੱਖਾਂ ਦੀ ਹਾਲਤ ਨੂੰ ਇੰਜ ਬਿਆਨ ਕਰਵੇਂ ਮਾਈ ਮਨ ਮੇਰੋ ਵਸੇ ਨਿਸਬਾ ਸੁਰ ਬਖੀ ਅਨ ਕੋ ਧਾਵੇ ਕਹਿ ਬਿਦ ਰੋ ਕੋ ਧਾਵੇ ਵਾਹਿਗੁਰੂ ਵਾਹਿਗੁਰੂ ਦੀ ਦੌਣਾ ਲਾਪਦੇ ਆ ਮਨ ਸੁਣੇ ਤੇ ਮਨ ਤੇ ਵਿਸ਼ਿਆਂ ਬਾਰੇ ਸੋਚੀ ਜਾ ਰਿਹਾ ਹੈ ਵਾਸ਼ਨਾ ਐਨੋ ਵਜਾਈ ਫਿਰਦੀ ਕਦੀ ਕਿਧਰੇ ਕਦੀ ਕਿਧਰੇ ਮਨ ਤੇ ਸਮੇਂ ਦੇ ਚ ਦੌੜਦਾ ਹੈ ਵਕਤ ਦੇ ਚ ਦੌੜਦਾ ਹੈ ਕਹਿ ਕਰਨ ਤੋਂ ਮੈਂ ਬਾਹਰ ਨਾ ਜਾਵਾਂ ਤੇ ਜਲਦੀ ਬਿਆਨ ਕਰਦੇ ਆ। ਵਾਹਿਗੁਰੂ ਵਾਹਿਗੁਰੂ ਜ਼ਬਾਨ ਉਚਾਰਨ ਕਰ ਰਹੀ ਹੈ। ਔਰ ਮਨ ਸੁਣ ਰਿਹਾ ਹੈ ਕੰਨਾਂ ਦੇ ਰਾਹੀਂ। ਤੋਂ ਪਹਿਲੇ ਦੁਨ ਕੰਠੇ ਤੱਕ ਆਏਗੀ ਮਧਮਾ। ਜੈਸੇ ਵਾਹਿਗੁਰੂ ਮਧਮਾ ਬਣਿਆ ਐਸੇ ਮਨੁਖ ਨੂੰ ਵਾਹਿਗੁਰੂ ਆਖਣ ਦਾ ਰਸ ਆਵੇ। ਐਸੇ ਮਨੁਖ ਨੂੰ ਕਹਿੰਦੇ ਨੇ ਵਾਹਿਗੁਰੂ ਇਸ ਦੀ ਰਸਨਾ ਤੇ ਵਸ ਗਿਆ। ਇਹਦੀ ਜ਼ਬਾਨ ਤੇ ਵਸ ਗਿਆ। ਐਸੇ ਮਨੁੱਖ ਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਏ। ਇਹ ਹੁਣ ਜੋ ਕੁਝ ਬੋਲਦਾ ਹੈ ਹੋ ਜਾਂਦਾ। ਕਿਉਂ ਰਸਨਾ ਤੇ ਜੋ ਵਾਹਿਗੁਰੂ ਬੈਠਾ। ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਰਸਨਾ ਜਿਹਦੀ ਜ਼ਬਾਨ ਤੇ ਵਾਹਿਗੁਰੂ ਬੈਠ ਜਾਂਦਾ ਹੈ ਉਹ ਫਿਰ ਵਾਹਿਗੁਰੂ ਦੇ ਬੋਲੋਂਦੇ ਨਾ ਖਾਲੀ ਨਹੀਂ ਜਾਂਦਾ। ਇਹ ਵੀ ਮੈਸ ਕਰ ਪ੍ਰਭ ਜੀ ਵਸੇ ਸਾਧ ਕੇ ਰਸਨਾ ਤੁਹਾਨੂੰ ਕਿਵੇਂ ਪਤਾ ਚਲੇਗਾ ਸਾਡੀ ਜ਼ਬਾਨ ਤੇ ਪ੍ਰਮਾਤਮਾ ਬੈਠ ਗਏ ਵਾਹਿਗੁਰੂ ਆਖਣ ਦਾ ਰਸ ਜਿਵੇਂ ਭੋਜਨ ਦੀ ਬੁਰਕੀ ਮੂੰਹ ਚ ਪਾਈ ਸਵਾਦ ਆ ਗਿਆ ਖੂਨ ਅਜੇ ਨਹੀਂ ਬਣਿਆ ਸਮਾਂ ਲੱਗੇਗਾ ਚਰਬੀ ਅਜੇ ਨਹੀਂ ਬਣੀ ਵਕਤ ਲੱਗੇਗਾ ਇਹ ਖਾਦਾ ਹੋਇਆ ਭੋਜਨ ਅਜੇ ਸ਼ਕਤੀ ਮਾਸ ਨਹੀਂ ਬਣਿਆ ਵਕਤ ਲਗੇਗਾ ਪਰ ਸਵਾਦ ਤੇ ਆਗੇ ਰਸਤੇ ਆਗੇ ਅਜੇ ਸਮਾਧੀ ਲੀਨ ਤੇ ਨਹੀਂ ਹੋਇਆ ਅਜੇ ਬ੍ਰह्म ਗਿਆਨ ਤੇ ਪ੍ਰਗਟ ਨਹੀਂ ਹੋਇਆ ਪ੍ਰਭ ਵਾਹਿਗੁਰੂ ਆਖਣ ਦਾ ਸਵਾਦ ਆਣ ਲੱਗਾ ਬਾਣੀ ਜਪਣ ਦਾ ਰਸ ਆਣ ਲੱਗਾ ਸਾਧਨਾ ਦੀ ਦੁਨੀਆ ਇਹਨਾਂ ਲੋਕਾਂ ਦੀ ਤਾਦਾਦ ਜ਼ਿਆਦਾ ਹੈ ਜਿਨ੍ਹਾਂ ਨੂੰ ਰਸ ਆਣ ਲੱਗਦਾ ਅੱਗੋਂ ਫਿਰ ਤਾਦਾਦ ਘਟਦੀ ਹੈ ਛੜਾਈ ਉਹ ਵਿਖੜੀ ਜਾਂਦੀ ਹੈ ਐ ਤੇ ਇਹ ਵੀ ਵਿਖੜੀ ਜਾਂਦੀ ਪਰ ਇਹ ਅਜੇ ਨਹੀਂ ਵਾਹ ਇਹ ਤੱਬਕਾ ਹਰ ਸ਼ਹਿਰ ਦੇ ਵਿੱਚ ਮਿਲਦਾ ਹੈ ਜਿਨ੍ਹਾਂ ਨੂੰ ਵਾਹਿਗੁਰੂ ਵਾਖਣ ਦਾ ਰਸ ਆਉਂਦਾ ਇਹਨਾਂ ਨੂੰ ਬਾਣੀ ਜਪਣ ਦਾ ਰਸ ਅੰਮ ਭੋਜਨ ਦੀ ਬੁਰਕੀ ਮੋਚ ਪੈ ਗਈ ਹੈ ਸਵਾਦ ਤੇ ਆ ਗਿਆ ਪਰ ਜੇ ਖੂਨ ਨਹੀਂ ਬਣੀ ਚਰਬੀ ਨਹੀਂ ਬਣੀ ਮਾਸ ਨਹੀਂ ਬਣੀ ਸ਼ਕਤੀ ਨਹੀਂ ਬਣੀ ਤੋ ਇਹਦੇ ਗੱਲ ਸਮਝਦੇ ਚਾਹੀਏ ਰਸ ਆਣ ਲੱਗ ਪਏ ਅਗਰ ਮਦਮ ਉਹ ਧੁੰਨ ਵਾਪਸ ਕੰਠ ਤੱਕ ਚਲੀ ਗਈ ਧਿਆਨ ਦੀ ਇਕਾਗਰਤਾ ਬਣੀ ਰਹੇ ਤੇ ਜਪ ਚੱਲਦਾ ਰਹੇ ਤੇ ਧਨ ਹਿਰਦੇ ਤੱਕ ਪਹੁੰਚ ਜਾਏ ਪਸੰਦੀ ਐਸਾ ਮਨੁਖ ਅਨਾਹਦ ਨਾਦ ਸੁਣਨ ਲੱਗ ਪੈਂਦਾ ਹੈ ਦੇਖੇ ਮੈਂ ਇਸ ਤਰ੍ਹਾਂ ਦੇ ਕੁਝ ਸੱਜਣ ਜੋ ਇਹਨਾਂ ਧੁਨਾਂ ਨੂੰ ਸੁਣਦੇ ਨੇ ਜੋ ਬ੍ਰਹਿਮੰਡ ਵਿੱਚ ਵਿਆਪਕ ਨੇ ਅਨਾਹਦ ਨਾਦ ਆਹਤ ਜੋ ਛੋਟ ਤੋਂ ਸ਼ਬਦ ਪੈਦਾ ਹੁੰਦਾ ਹੈ ਛੋਟ ਤੋਂ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਆਹਤ ਸ਼ਬਦ जो जो है अनाहद जो सीधा परमात्मा ਤੋਂ ਹੈ। ਵਾਹ ਵਾਹ। ਛੋਟ ਤੋਂ ਨਹੀਂ ਪੈਦਾ। ਉਸੇ ਅਨਾਹਦ ਤੋਂ ਇਹ ਸਾਰਾ ਸੰਸਾਰ ਪੈਦਾ ਹੋਇਆ ਹੈ। ਕੀਤਾ ਫਸਾਓ ਏਕੋ ਕਵਾ। ਉਹ ਜੋ ਏਕੋ ਕਵਾਓ ਹੈ ਅਨਾਹਦ। ਉਸ ਕਵਾਓ ਤੋਂ ਇਹ ਸੰਸਾਰ ਪੈਦਾ ਹੋਇਆ ਕਵਾਓ ਸਾਰੇ ਦਾ ਸਾਰਾ ਸੰਸਾਰ ਵਿੱਚ ਮੌਜੂਦ ਹੈ। ਉਹ ਅਨਾਹਦ ਨਾਲ ਮੌਜੂਦ ਹੈ। ਜਿਵੇਂ ਮਾਂ-ਬਾਪ ਤੋਂ ਸ਼ਰੀਰ ਆਇਆ। ਤੋ ਸਰੀਰ ਦੇ ਚ ਮਾਂ ਬਾਪ ਦੀ ਅੰਸ ਮੌਜੂਦ ਹੈ ਸ਼ਬਦ ਤੋਂ ਸੰਸਾਰ ਆਇਆ ਹੈ ਤੋ ਸ਼ਬਦ ਸੰਸਾਰ ਦੇ ਚ ਮੌਜੂਦ ਹੈ ਮੌਜੂਦ ਹੈ ਉਹਨੂੰ ਉਹ ਸੁਣਨ ਲੱਗ ਪੈਂਦਾ ਅਗਰ ਵਾਹਿਗੁਰੂ ਦੀ ਧੁਨ ਪਸੰਦੀ ਬਣ ਗਈ ਹੈ ਹਿਰਦੇ ਤੱਕ ਪਹੁੰਚ ਗਈ ਹੈ ਉਹ ਅਨਾਹਦ ਨਾਦ ਸੁਣਦਾ ਹੈ ਤੇ ਉਹ ਅਨਾਹਦਨਾਦ ਕਿਸ ਤਰ੍ਹਾਂ ਦਾ ਹੁੰਦਾ ਹੈ ਅਨਾਹਦਨਾਦ ਜੋ ਸੁਣਨ ਲੱਗ ਪਏ ਸਮਝ ਲਓ ਪ੍ਰਮਾਤਮਾ ਦੇ ਦਰ ਤੱਕ ਪਹੁੰਚ ਗਏ। ਵਾਹ ਅਜੇ ਘਰ ਤੱਕ ਤੇ ਨਹੀਂ ਦਰ ਤੱਕ ਪਹੁੰਚ ਗਏ। ਘਰ ਦੀ ਦਰ ਦੀ ਫਿਰ ਮਹਾਰਾਜ ਇੰਜ ਵਿਆਖਿਆ ਕਰਦੇ ਨੇ ਸੋ ਦਰ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸੰਭਾਲੇ। ਹੁਣ ਘਰ ਦੇ ਅੰਦਰ ਪ੍ਰਵੇਸ਼ ਕਰਨ ਵਾਸਤੇ ਪਹਿਲੇ ਦਰ ਤੇ ਹੀ ਜਾਣਾ ਪੈਗਾ ਨਾ ਦਰਵਾਜ਼ੇ ਤੇ। ਉਦੇ ਦਰ ਤੇ ਬੜੀ ਰੌਣਕ ਹੈ। ਪ੍ਰਾਚੀਨ ਰਾਜੇ ਮਹਾਰਾਜੇ ਆਪਣੇ ਮਹਿਲਾ ਦੇ ਦਰ ਦੇ ਉਤੇ ਨੌਬਤ ਵਜਾਉਂਦੇ ਸਨ ਸਵੇਰੇ ਤੇ ਸ਼ਾਮ। ਗੱਲ ਤੇ ਭਗਤਾਂ ਤੋਂ ਚਲੀ ਉਹਨਾਂ ਨੇ ਕਿਹਾ ਪ੍ਰਮਾਤਮਾ ਦੇ ਦਰ ਤੇ ਨੌਬਤ ਵਜਦੀ ਹੈ। ਉਹ ਜੋ ਨੌਬਤ ਵਜਦੀ ਹੈ ਅਨਾਹਦ ਨਾਦ ਦੀ ਉਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਵਾਜੇ ਨਾਦ। ਅਨੇਕ ਅਸੰਖਾਂ ਕਹਤੇ ਵਾਵਣ ਹਾਰੇ ਕਹਤੇ ਰਾਗ ਪਰਿ ਸਿਉ ਕਈਐਨ ਕਹਤੇ ਗਾਵਣ ਹਾਰੇ ਪਤਾ ਨਹੀਂ ਕਿਤਨੇ ਰਾਗ ਰਾਗਣੀਆਂ ਦੀ ਧੁਨ ਕਿਤਨੇ ਤਰ੍ਹਾਂ ਦੇ ਸਾਜ਼ਾਂ ਦੀ ਆਵਾਜ਼ ਪ੍ਰਾਚੀਨ ਕਾਲ ਵਿੱਚ ਸਾਜ਼ਾਂ ਦੇ ਜਨਮ ਦਾਤੇ ਭਗਤ ਲੋਕ ਹੋਏ ਨੇ ਉਹਨਾਂ ਨੇ ਜਿਹੜਾ ਧੁਨਾ ਸੀ ਅੰਦਰ ਸੁਣਦੇ ਪਿਆ ਉਹਨਾਂ ਨੂੰ ਬਾਹਰ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਜੈਸੇ ਨਾਮਦੇਵ ਕਹਿੰਦਾ ਅੜ ਮੜਿਆ ਮੰਦਲ ਵਾਜੇ ਬਿਨ ਸਾਵਨ ਗਨ ਹਰ ਗਾਜੇ ਬਾਦਲ ਬਿਨ ਵਰਖਾ ਹੋਈ ਜੋ ਤਤ ਵਿਚਾਰੇ ਕੋ ਚਮੜੇ ਦਾ ਮੜਿਆ ਹੋਇਆ ਤੇ ਨਹੀਂ ਪਰ ਇੱਕ ਢੋਲ ਮੇਰੇ ਅੰਦਰ ਵੱਜ ਰਿਹਾ ਹੈ ਨਾਮ